ਦੇਖੋ, ਅੱਜ ਪਿੰਡ ਘੋੜੇ ਨਬ ਦੇ ਵਿੱਚ 6 ਕਰੋੜ 88 ਲੱਖ ਰੁਪਏ ਦੀ ਲਾਗਤ ਨਾਲ ਬਣਨ ਵਾਲੇ ਜੋ ਅੰਡਰਗਰਾਊਂਡ ਪਾਈਪ ਪੈਣੇ ਸੀ, ਉਹਦਾ ਨੀਂਹ ਪੱਥਰ ਰੱਖਿਆ ਤੇ ਨੀਂਹ ਪੱਥਰ ਨਹੀਂ ਰੱਖਿਆ, ਨਾਲ ਉਹਨਾਂ ਦਾ ਕੰਮ ਹੈ ਜਿਹੜਾ ਉਹ ਸ਼ੁਰੂ ਕਰਾ ਦਿੱਤਾ। ਤੇ ਇਸ ਦੇ ਨਾਲ 28 ਕਿਲੋਮੀਟਰ ਲੰਬੀ ਪਾਈਪਲਾਈਨ ਪੈਣੀ ਹੈ ਤੇ 2085 ਏਕੜ ਰਕਬੇ ਨੂੰ ਇਹਦੇ ਨਾਲ ਪਾਣੀ ਲੱਗੂਗਾ। ਇਹ ਪਿੰਡ ਘੋੜੇ ਨੱਬ ਦੀ ਬਹੁਤ ਲੰਬੇ ਸਮੇਂ ਤੋਂ ਮੰਗ ਸੀ ਤੇ ਜਿਹੜੀ ਹੁਣ ਪੂਰੀ ਹੋਣ ਜਾ ਰਹੀ ਹੈ। ਇਸ ਤੋਂ ਬਾਅਦ ਇੱਕ ਇਹਨਾਂ ਦਾ ਮੋਘਾ ਰਹਿ ਗਿਆ, ਉਹਦੇ ਵਿੱਚ ਵੀ ਅਪ੍ਰੈਲ ਦੇ ਵਿੱਚ ਉਸ ਦਾ ਕੰਮ ਵੀ ਹੈ ਜਿਹੜਾ ਉਹ ਸ਼ੁਰੂ ਕਰਵਾ ਦਿੱਤਾ ਜਾਊਗਾ। ਇਸ ਤੋਂ ਬਿਨਾਂ ਸਾਰੇ ਪੰਜਾਬ ਦੇ ਵਿੱਚ ਹੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ, ਕਿਉਂਕਿ ਮਾਨ ਸਾਹਿਬ ਨੇ ਕਿਹਾ ਸੀ ਕਿ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਵਾਂਗੇ, ਸੋ ਹਰ ਖੇਤ ਨੂੰ ਪਾਣੀ ਪਹੁੰਚਾਉਣ ਦਾ ਸਾਡਾ ਟੀਚਾ ਹੈ। ਅਸੀਂ ਉਸ ਗੱਲ ਵੱਲ ਵਧ ਰਹੇ ਹਾਂ। ਜਿਹੜਾ ਪਾਣੀ ਡੈਮਾਂ ਦਾ ਪਹਿਲਾਂ 68% ਵਰਤਿਆ ਜਾਂਦਾ ਸੀ, 32% ਪਾਣੀ ਵਰਤਿਆ ਹੀ ਨਹੀਂ ਜਾਂਦਾ ਸੀ, ਸੋ ਉਹ ਅਸੀਂ 84% ਤੱਕ ਲੈ ਗਏ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ 100% ਪਾਣੀ ਹੈ ਜਿਹੜਾ ਉਹ ਵਰਤੋਂ ਦੇ ਵਿੱਚ ਲਿਆਂਦਾ ਜਾਊਗਾ। ਇਸ ਦੇ ਨਾਲ ਨਹਿਰੀ ਪਾਣੀ ਲੱਗਣ ਦੇ ਨਾਲ ਇੱਕ ਤਾਂ ਜ਼ਮੀਨ ਦੀ ਉਪਜਾਊ ਸ਼ਕਤੀ ਵੱਧਦੀ ਹੈ ਤੇ ਉਪਜ ਵੀ ਵੱਧ ਹੁੰਦੀ ਹੈ, ਤੇ ਜਿਹੜੀ ਗਰਾਊਂਡ ਵਾਟਰ, ਜਿਹੜਾ ਇੱਕ ਬਹੁਤ ਚਿੰਤਾ ਦਾ ਵਿਸ਼ਾ ਹੈ, ਗਰਾਊਂਡ ਵਾਟਰ ਅਸੀਂ ਦਿਨੋਂ ਦਿਨ ਕੱਢੀ ਜਾ ਰਹੇ ਹਾਂ ਤੇ ਪਾਣੀ ਨੀਚੋਂ ਖਤਮ ਹੁੰਦਾ ਜਾ ਰਿਹਾ ਹੈ, ਸੋ ਉਹਨੂੰ ਬਚਾਉਣ ਦੇ ਵਿੱਚ ਵੱਡੀ ਮਦਦ ਮਿਲੂਗੀ। ਤੇ ਅਸੀਂ 25-25, 30-30 ਹਾਰਸ ਪਾਵਰ ਦੀਆਂ ਮੋਟਰਾਂ ਜਿਹੜੀਆਂ ਉਹ ਪਾ ਰੱਖੀਆਂ ਨੇ, ਬਿਜਲੀ ਦੀ ਵੀ ਬੱਚਤ ਹੋਏਗੀ। ਸੋ ਇਸ ਦੇ ਨਾਲ ਪਾਣੀ ਦੀ ਸਾਂਭ ਸੰਭਾਲ, ਖੇਤਾਂ ਨੂੰ ਪਾਣੀ ਦੇਣਾ, ਇਹ ਸਾਡੇ ਮੁੱਖ ਜਿਹੜੇ ਹੈ ਉਦੇਸ਼ ਨੇ। ਤੇ ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਪਿਛਲੀਆਂ ਸਰਕਾਰਾਂ ਨੇ ਇਸ ਗੱਲ ਵੱਲ ਕਦੇ ਕੋਈ ਧਿਆਨ ਨਹੀਂ ਦਿੱਤਾ। 38-38 ਸਾਲ ਤੋਂ ਸੂਏ ਟੁੱਟੇ ਆ, ਨਹਿਰਾਂ ਟੁੱਟੀਆਂ, ਖਾਲ ਟੁੱਟੇ ਆ, ਕਿਸੇ ਨੇ ਬਣਾਏ ਨਹੀਂ। ਸੋ ਅਸੀਂ 16,000 ਖਾਲ ਹੈ ਜਿਹੜੇ ਉਹ ਵੀ ਬਣਾ ਚੁੱਕੇ ਹਾਂ ਤੇ ਨਿਰੰਤਰ ਅਸੀਂ ਬਣਾਈ ਜਾ ਰਹੇ ਹਾਂ, ਕਿਉਂਕਿ ਜਿਸ ਤਰ੍ਹਾਂ ਪਹਿਲਾਂ ਕਿਹਾ, ਟੀਚਾ ਇਹੀ ਹੈ ਕਿ ਸਾਰਾ ਪਾਣੀ ਸਹੀ ਵਰਤੋਂ ਦੇ ਵਿੱਚ ਆ ਜੇ। ਉਹ ਤਾਂ ਹੀ ਸੰਭਵ ਹੋ ਸਕਦਾ ਜੇ ਸੂਏ, ਨਾਲੇ, ਖਾਲਾਂ ਉਹ ਸਾਰੀਆਂ ਸਹੀ ਹੋਣਗੀਆਂ।